ਸਰ, ਇਸ ਤਰ੍ਹਾਂ, ਇੱਕ ਮਿੰਟ ਜੀ। ਸਰ, ਇਸ ਤਰ੍ਹਾਂ ਹੈ, ਅਹ ਮੇਰੇ ਬੜੇ ਸਤਿਕਾਰਯੋਗ ਨੇ ਬਾਜਵਾ ਸਾਹਿਬ, ਪਰ ਥੋੜਾ ਜਿਹਾ ਨਾ ਜੀ ਜਲਦੀ ਰਿਐਕਟ ਕਰ ਜਾਂਦੇ ਨੇ। ਇੱਕ ਤਾਂ ਮੇਰਾ ਇਸ ਗੱਲ ਤੇ ਬਾਜਵਾ ਸਾਹਿਬ ਬੜਾ ਨਹੀਂ, ਕਰੋ ਜੀ ਕਰੋ, ਪਰ ਫਿਰ ਬੈਕ ਟਰੈਕ ਨਾ ਕਰਿਓ। ਇੱਕ ਖ- ਬਹਿ ਤਾਂ ਜਾਓ ਜੀ, ਫਿਰ ਖੜ ਗਏ। ਮੈਂ ਇੰਨੀ ਦੇਰ ਹੋ ਗਈ ਜੀ ਮੈਨੂੰ ਸੁਣਦੇ ਨੂੰ, ਮੈਨੂੰ ਬੋਲ ਤਾਂ ਲੈਣ ਦਿਓ।
ਦੇਖੋ, ਇਹਨੂੰ ਤੁਸੀਂ ਜੀ ਇਹਨੂੰ ਤੁਸੀਂ ਡਾਇਲੌਗ ਨਾ ਬਣਾਓ।
ਮੈਂ ਤਾਂ ਮੈਂ ਜਨਾਬ, ਜਨਾਬ, ਦੋ ਮਿੰਟ।
Please address the chair. ਮੈਂ ਬੇਨਤੀ ਕਰਦਾ, you will ਤੁਸੀਂ ਤੁਸੀਂ ਬੈਠੋ, ਤੁਸੀਂ ਬੈਠੋ, ਮੈਂ ਕਰੋ, ਤੁਸੀਂ ਬੈਠੋ, ਬੈਠੋ।
ਜਨਾਬ।
ਬਾਜਵਾ ਬਾਜਵਾ ਜੀ, ਹੁਣ ਜਵਾਬ ਤੇ ਲੈ ਲਓ ਆਪਣਾ। ਅਮਨ ਜੀ, continue, address the chair and you continue, please. ਹਾਂਜੀ ਹਾਂਜੀ ਜੀ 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 ਜੀ
ਸਰ, ਇੱਕ ਮਿੰਟ, ਇੱਕ ਮਿੰਟ ਜੀ। Whatever he said, that is totally absurd. ਸਭ ਤੋਂ ਵੱਡਾ ਮੇਰਾ ਆਬਜੈਕਸ਼ਨ ਇਹ ਹੈ ਜੀ, whatever he wanted to say, no issues, we are ready to uh, listen and understand what he wants to say, but issue is, sir, ਮੇਰਾ ਇਸ ਗੱਲ ਦੇ ਉੱਪਰ ਸੀਰੀਅਸ ਆਬਜੈਕਸ਼ਨ ਹੈ ਕਿ ਇਹ punjab ਦੀ ਤਿੰਨ ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਨ ਨੂੰ ਇਹ ਸਟੇਜ ਦੱਸ ਰਹੇ ਨੇ। ਸਟੇਜ ਹੈ? ਸਟੇਜ ਆਰਟਿਸਟ ਤੁਸੀਂ ਹੋਵੋਗੇ, ਸਟੇਜ ਆਰਟਿਸਟ ਤੁਸੀਂ ਹੋਵੋਗੇ। Speaker Sahib, speaker Sahib, let me complete now. This is this is ridiculous, this is ridiculous.
Chair address ਕਰੋ ਜੀ।
ਤੁਸੀਂ ਇੱਕ ਮਿੰਟ, ਤੁਸੀਂ ਆਰਟਿਸਟ ਹੋ ਜੀ ਸਰ? ਇੱਕ ਮਿੰਟ ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਮਿੰਟ।
ਜੀ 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 ਜੀ
ਉਹ ਚੱਲ ਛੱਡੋ, ਇੱਕ ਮਿੰਟ। ਤੁਸੀਂ ਆਰਟਿਸਟ ਹੋ ਜੀ ਸਾਰੇ? ਇੱਕ ਮਿੰਟ, ਤੁਸੀਂ ਆਰਟਿਸਟ ਹੋ ਸਾਰੇ ਜਿਹੜੇ ਮੇਰੇ ਸਾਹਮਣੇ ਬੈਠੇ?
ਤੁਸੀਂ
ਇੱਕ ਮਿੰਟ ਬੈਠੋ। ਇੱਕ ਮਿੰਟ ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਇਮੀਡੀਏਟਲੀ ਇਮੀਡੀਏਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ।
ਮੁੱਦੇ ਤੇ ਅਮਨ ਜੀ, ਚੇਅਰ ਐਡਰੈਸ ਕਰੋ, ਚੇਅਰ ਐਡਰੈਸ ਕਰੋ,
Sir, this is ridiculous, sir. Sir, Vidhan Sabha ਤਿੰਨ ਕਰੋੜ, ਇਹਦਾ ਮਤਲਬ ਇਹਦਾ ਮਤਲਬ ਇਹ ਤਿੰਨ ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ।
ਬੈਠੋ।
ਇਹ ਤਿੰਨ ਕਰੋੜ ਲੋਕਾਂ ਦੀ ਵਿਜ਼ਡਮ ਨੂੰ, ਕਮਾਲ ਹੋਈ ਪਈ ਹੈ। ਅਸੀਂ ਅਸੀਂ ਸਟੇਜ ਆ, ਤੁਸੀਂ ਸਟੇਜ ਆਰਟਿਸਟ ਹੋ ਜੀ?
ਸ਼ਬਦਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ।
ਆਪਦੇ ਆਪਦੇ ਸਾਥੀਆਂ ਨੂੰ ਪੁੱਛ ਲਓ, ਇਹ ਸਟੇਜ ਆਰਟਿਸਟ ਨੇ, ਇਹ ਕਲਾਕਾਰ ਨੇ ਕਿ ਲੋਕਾਂ ਦੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ? ਬਾਜਵਾ ਸਾਹਿਬ, ਇਹ ਇਹ ਤੁਸੀਂ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ, ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ? ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਹੈ ਇਹਨਾਂ ਨੇ। ਆਹ ਵੀ ਵਿਧਾਨ ਸਭਾ ਦਾ ਹਿੱਸਾ। ਤੁਸੀਂ ਆਪਦੇ ਸਾਥੀਆਂ ਨੂੰ ਪੁੱਛੋ, ਇਹ ਕਲਾਕਾਰ ਨੇ ਕਿ ਲੀਡਰ ਨੇ? ਇਹ ਕਲਾਕਾਰ ਨੇ? ਇਹ ਕਲੇ ਇਹ ਕਲਾਕਾਰ ਨੇ? ਪਹਿਲਾਂ ਤਾਂ ਇਹਨਾਂ ਨੂੰ ਪੁੱਛੋ, ਪਹਿਲਾਂ ਇਹਨਾਂ ਨੂੰ ਪੁੱਛੋ, ਤੁਸੀਂ ਕਲਾਕਾਰ ਹੋ?
ਅਮਨ ਜੀ, ਠੀਕ ਹੈ, ਤੁਹਾ- ਤੁਹਾਡੀ ਗੱਲ ਆ ਗਈ, ਗੱਲ ਤੇ yes, ਮੁੱਦੇ ਤੇ ਆਓ।
ਕਮਾਲ ਹੋਈ ਪਈ ਹੈ ਸਰ ਇਹਨਾਂ ਦੀ ਕਲਾਕਾਰੀ। ਸਪੀਕਰ ਸਾਹਿਬ, this is ridiculous. We are not going to uh, all.
ਬੈਠੋ ਜੀ, ਬੈਠੋ।
ਸਪੀਕਰ ਸਾਹਿਬ, ਕੀ ਹੈ ਜੀ ਇਹ ਦੱਸੋ।
ਤੁਸੀਂ ਬੈਠੋ ਜੀ, ਤੁਸੀਂ ਬੈਠੋ ਬਾਜਵਾ ਜੀ, ਬਾਜਵਾ ਜੀ ਬੈਠੋ। ਅਮਨ ਜੀ, ਕੰਟੀਨਿਊ ਕਰੋ, ਕੰਮ ਕੰਟੀਨਿਊ ਕਰੋ ਤੁਸੀਂ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਕਿ ਕਿ ਅਸੀਂ ਸਾਰੇ ਲੋਕ, ਚਾਹੇ ਇੱਧਰ ਨੇ ਚਾਹੇ ਇੱਧਰ ਨੇ, ਬੜੇ ਮੇਰੇ ਲਈ ਮੇਰੇ ਲਈ ਬੜੇ ਸਤਿਕਾਰਯੋਗ ਨੇ।
ਜੀ ਜੀ
ਇਹ ਦੋ ਦੋ ਢਾਈ ਢਾਈ ਤਿੰਨ ਤਿੰਨ ਲੱਖ ਲੋਕਾਂ ਦੇ ਨੁਮਾਇੰਦੇ ਨੇ ਤੇ ਇਹ ਜਨਾਬ ਕੱਲੇ ਸਾਰਿਆਂ ਨੂੰ ਸਟੇਜ ਆਰਟਿਸਟ ਦੱਸਦੇ। ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ, ਦਿੱਲੀ ਜਾ ਕੇ ਅੱਖਾਂ ਕੁਝ ਹੋਰ। ਇਹ ਸੀਆਈਐਸਐਫ ਦੀ ਗੱਲ ਕਰਦੇ ਨੇ। ਹੁਣ ਸੁਣ ਲਓ ਮੇਰੀ ਗੱਲ।
ਜੀ।
ਇਹਨਾਂ ਨੇ ਇਹਨਾਂ ਨੇ ਆਬਜੈਕਸ਼ਨ ਕੀ ਰੇਜ਼ ਕੀਤਾ ਕਿ ਜੀ ਸੈਕਟਰੀਏਟ ਦੇ ਵਿੱਚ ਸੈਕਟਰੀਏਟ ਦੇ ਵਿੱਚ ਸੀਆਈਐਸਐਫ ਦੀ ਸਿਕਿਉਰਿਟੀ ਕਿਉਂ ਹੈ? ਸਰ, ਸੈਕਟਰੀਏਟ ਚੰਡੀਗੜ੍ਹ ਦੇ ਵਿੱਚ ਹੈ। ਚੰਡੀਗੜ੍ਹ ਦੀ ਜੁਰਿਸਡਿਕਸ਼ਨ ਹੈ ਜਿਹੜੀ, ਉਹ ਯੂਟੀ ਹੈ। ਯੂਟੀ ਯੂਟੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ। ਜਿਹੜਾ ਆ ਮਤਾ ਤੁਸੀਂ ਵਰਿੰਦਰ ਗੋਇਲ ਜੀ ਦਾ ਵਰਿੰਦਰ ਗੋਇਲ ਜੀ ਦਾ ਮਤੇ ਜਿਹੜਾ ਪੜ੍ਹ ਕੇ ਦੇਖ ਲਓ, ਜਿਹੜੀ ਭਾਖੜਾ ਬੀਬੀਐਮਬੀ ਦੀ ਜੁਰਿਸਡਿਕਸ਼ਨ ਹੈ, ਜੁਰਿਸਡਿਕਸ਼ਨ ਜਾਂ punjab ਦੀ ਹੈ ਜਾਂ ਹਿਮਾਚਲ ਦੀ ਹੈ, ਸੱਤਰ ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ। ਹੁਣ ਸਾਡੀ ਔਰ ਹਿਮਾਚਲ ਦੀ ਜੁਰਿਸਡਿਕਸ਼ਨ ਦੇ ਵਿੱਚ ਆ ਕੇ ਬੀਐਸਐਫ, ਸੀਆਈਐਸਐਫ ਆ ਕੇ ਕਬਜ਼ਾ ਕਰ ਲੇ, what sense does that make? ਹੈ ਉਸ ਗੱਲ ਦਾ ਕੋਈ ਲੌਜੀਕ ਜੀ? ਇਹਨਾਂ ਨੂੰ ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ? ਪ੍ਰੋਬਲਮ ਕੀ ਹੈ? ਹੁਣ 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 ਪ੍ਰੋਬਲਮ ਕੀ ਹੈ?
ਬਾਜਵਾ ਜੀ, ਤੁਸੀਂ ਬੈਠੋ, ਉਹਨਾਂ ਨੂੰ ਗੱਲ ਕਰ ਲੈਣ ਦਿਓ।
ਪ੍ਰੋਬਲਮ ਇਹ ਹੈ, ਤੁਹਾਡੀ ਗੱਲ ਸੁਣ ਲਈ।
ਤੁਹਾਡੇ ਸਾਥੀ, ਤੁਹਾਨੂੰ ਫਿਰ ਮੌਕਾ ਮਿਲੇਗਾ।
ਸਪੀਕਰ ਸਾਹਿਬ, ਹੁਣ ਤੁਹਾਨੂੰ ਮੈਂ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਦਾ।
You will get. ਜੀ ਹਾਂਜੀ, ਪਲੀਜ਼।
ਅੰਦਰਲੀ ਗੱਲ ਇਹ ਹੈ ਅੰਦਰਲੀ ਗੱਲ ਇਹ ਹੈ ਵੀ ਜਿਹੜਾ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ, ਇਹ ਬਾਜਵਾ ਬਾਜਵਾ ਤੇ ਭਾਜਪਾ ਵੈਸੇ ਹੀ ਬੜਾ ਮੇਲ ਜਿਹਾ ਖਾਂਦੇ ਨੇ ਆਪਸ 'ਚ, ਫਿਰ ਇੱਕ ਘਰ 'ਚ ਵੀ ਉੱਪਰ ਥੱਲੇ ਰਹਿੰਦੇ ਨੇ।
ਤੁਸੀਂ
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਮੈਨੂੰ let me complete ਜੀ।
ਇੱਕ ਮਿੰਟ,
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਉਹ ਇਹ ਰਚਿਆ, ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ, ਕੇਂਦਰ ਸਰਕਾਰ ਨਾਲ, ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ, ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ 'ਚ ਐਫ ਆਈ ਆਰ ਨਹੀਂ ਹੁੰਦੀ। ਉਹਨਾਂ ਨਾਲ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ, ਕੱਲਾ ਰੌਲਾ ਪਾਉਣਾ, ਬਾਹਰ ਜਾਣਾ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ। ਸਾਡੇ ਤੇ ਪਰਚਾ ਕਰਦਾ, ਛੱਤੀ ਕਰਾਓ ਪਰਚੇ ਹਜੇ, ਉਹ ਛੱਤੀ ਕਰਾਓ ਪਰਚੇ ਹਜੇ, ਕੋਈ ਪਰਵਾਹ ਨਹੀਂ ਹੈਗੀ।
ਚਲੋ ਬੈਠੋ, ਬੈਠ।
ਇਹ ਇਹ ਕੱਲਾ ਇਹਨਾਂ ਦੀ ਆਪਟਿਕਸ ਚੱਲ ਰਹੀਆਂ ਨੇ ਜੀ।
ਠੀਕ
ਇਹ ਇਹ ਰਲੇ ਮਿਲੇ ਨੇ ਇਹ, ਔਰ ਭਾਜਪਾ ਤੇ ਬਾਜਵਾ ਹੁਣ ਐ ਜਮਾਂ ਇੱਕ ਮੁੱਠ ਹੋਏ ਖੜੇ ਨੇ ਜੀ, ਸਾਰਾ punjab ਸਮਝੀ ਖੜਾ ਹੈ।
ਠੀਕ ਹੈ, thank you. ਇੱਕ ਮਿੰਟ ਜੀ, ਮੈਂ ਇੱਕ ਮਿੰਟ। ਚੀਮਾ ਜੀ ਬੈਠੋ, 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 ਤੁਸੀਂ ਬੈਠੋ, ਇੱਕ ਮਿੰਟ, ਇੱਕ ਮਿੰਟ ਬੈਠੋ। ਮੈਂ ਬੈਠੋ ਬਾਜਵਾ ਜੀ। ਮੈਂ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਮੁੱਦੇ ਤੇ ਰਹੀਏ। ਜਿਹੜੇ ਮੁੱਦੇ ਦੀ ਡਿਸਕਸ਼ਨ ਹੈ, ਆਪਾਂ ਉਸ ਮੁੱਦੇ ਤੇ ਰਹੀਏ। ਉਸ ਤੋਂ ਬਾਹਰ ਅਗਰ ਜਾਵਾਂਗੇ ਤੇ ਫਿਰ ਤਾਂ ਐਂਡਲੈਸ ਹੈ। ਬੜਾ ਸੰਵੇਦਨਸ਼ੀਲ ਮੁੱਦਾ ਹੈ, ਮਤਾ ਲੈ ਕੇ ਆਏ ਮੰਤਰੀ ਜੀ ਸੀਆਈਐਸਐਫ ਵਾਲਾ, ਆਪਾਂ ਉਹਦੇ ਤੇ ਰਹੀਏ। ਚੀਮਾ ਸਾਹਿਬ।